ਦਾ ਜੱਦੀ ਵਜੂਦ ਹੈ ਇੱਥੇ। ਅਰਜਨ ਢਿੱਲੋਂ ਦੇ ਪਿਤਾ ਜੀ ਨੂੰ ਮਿਲਣ ਮਗਰੋਂ ਮੈਂ ਗੁਰੂ ਘਰ ਦਸਵੀਂ ਪਾਤਸ਼ਾਹੀ ਆ ਪਹੁੰਚੀ ਹਾਂ, ਜਿੱਥੇ ਬਾਬਾ ਚਰਨ ਦਾਸ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਕੇ ਪਰਿਵਾਰ ਤੋਂ ਵੱਖ ਹੋ ਗਏ ਸਨ ਅਤੇ ਇਸ ਤੋਂ ਬਾਅਦ ਇਸ ਸਥਾਨ ਪੁਰ ਆ ਬਿਰਾਜੇ ਅਤੇ ਕਾਫੀ ਲੰਮਾ ਸਮਾਂ ਇਸ ਸਥਾਨ ਉੱਪਰ ਜੀਵਨ ਬਤੀਤ ਕਰਕੇ ਸਰੀਰ ਤਿਆਗ ਗਏ। ਭਦੌੜ ਵਿੱਚ ਗੁਰਦੁਆਰਾ ਸ਼੍ਰੀ ਰਵਿਦਾਸ ਮੰਦਿਰ, ਵਾਟਰ ਵਰਕਸ ਦੀ ਸੁਵਿਧਾ, ਤੰਦਰੁਸਤ ਪੰਜਾਬ ਸਿਹਤ ਕੇਂਦਰ ਅਤੇ ਇੱਕ ਹੋਰ ਪਿੰਡ ਦਾ ਗੁਰੂ ਘਰ ਸ਼ਿਵਾਲਾ ਬ੍ਰਾਹਮਣਾਂ ਵਾਲਾ ਪ੍ਰਾਚੀਨ ਸ਼ਿਵ ਮੰਦਿਰ, ਜੋ ਕਿ ਕਾਫੀ ਪੁਰਾਣਾ ਮੰਨਿਆ ਜਾਂਦਾ ਹੈ, ਦਵਿੰਦਰ ਸਤਿਆਰਥੀ ਮਿਊਨਿਸਪਲ ਲਾਇਬ੍ਰੇਰੀ ਅਤੇ ਕਮਿਊਨਿਟੀ ਸਿਹਤ ਕੇਂਦਰ ਵੀ ਮੌਜੂਦ ਹੈ। ਭਦੌੜ ਕਸਬੇ ਵਿੱਚ ਵਿੱਦਿਆ ਦਾ ਖੇਤਰ ਉੱਤੇ ਚੱਕਦੇ ਸਕੂਲ ਨੇ, ਜਿਵੇਂ ਕਿ ਸਰਕਾਰੀ ਪ੍ਰਾਇਮਰੀ ਸਕੂਲ ਪੱਤੀ ਨੈਨੀਤਾਲ, ਸ਼ਹੀਦ ਭਗਤ ਸਿੰਘ ਚੌਂਕ ਹੈ, ਜਿਸ ਦੇ ਸਾਹਮਣੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ। ਅੱਗੇ ਸਰਕਾਰੀ ਪ੍ਰਾਇਮਰੀ ਸਕੂਲ ਲੜਕਿਆਂ ਦਾ ਵੀ ਮੌਜੂਦ ਹੈ। ਭਦੌੜ ਦੇ ਬੱਸ ਸਟੈਂਡ ਤੋਂ ਹੁੰਦੇ ਸੇਵਾ ਕੇਂਦਰ ਬੰਨੀ ਆਈ ਹਾਂ ਤੇ ਸਾਹਮਣੇ ਪਟਵਾਰਖਾਨੇ ਤੋਂ ਹੁੰਦੀ ਹੋਈ ਮੈਂ ਸ਼੍ਰੀ ਪ੍ਰਾਚੀਨ 11 ਰੁਦਰ ਸ਼ਿਵ ਮੰਦਿਰ ਬਾਗ ਵਾਲੇ ਦੇ ਦਰਸ਼ਨ ਕੀਤੇ ਨੇ, ਜਿਹਦੇ ਸਾਹਮਣੇ ਸੋਹਣਾ ਛੱਪੜ ਹੈ। ਇਸ ਕਸਬੇ ਵਿੱਚ 300 ਸਾਲ ਪੁਰਾਣਾ ਹਰਪ੍ਰੀਤ ਸਿੰਘ ਫੂਲਕੇ ਜੀ ਦਾ ਨਿੱਜੀ ਕਿਲ੍ਹਾ ਵੀ ਹੈ, ਜਿਹਨੂੰ ਅੰਦਰੋਂ ਵੇਖਣਾ ਮਨਾਹੀ ਦੇ ਵਿੱਚ ਹੈ। ਫਿਰ ਭਦੌੜ ਦੇ ਥਾਣੇ ਤੋਂ ਹੁੰਦੇ ਹੋਏ ਮੈਂ ਕਸਬੇ ਦੀਆਂ ਅਲੱਗ-ਅਲੱਗ ਸੱਥਾਂ ਨਿਹਾਰਦੀ ਜਾ ਰਹੀ ਹਾਂ, ਜਿੱਥੋਂ ਇਹ ਵਡਮੁੱਲੀ ਜਾਣਕਾਰੀ ਮਿਲੀ ਹੈ ਮੈਨੂੰ, ਤੇ ਭਰਦੀ ਹਾਂ ਜੀ ਰਵਾਨਗੀ। ਤੇ ਇਹ ਵੀਡੀਓ ਮੈਨੂੰ ਸੀਬਰਡ ਬਠਿੰਡਾ ਵੱਲੋਂ ਸਪਾਂਸਰ ਹੋਈ ਹੈ। ਜੇਕਰ ਤੁਸੀਂ ਵੀ ਕੋਈ ਵੀਡੀਓ ਸਪਾਂਸਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ।